ਤੀਰ ਨਾਲ ਤਸ਼ਬੀਹ ਦਿੱਤੀ ਸ਼ਬਦ ਨੂੰ। ਸ਼ਬਦ ਤੀਰ ਦੀ ਤਰ੍ਹਾਂ ਹੈ, ਪਰ ਜਿਉਂ ਆਉਂਦਾ ਨਾ ਅਸੀਂ ਆਪਣਾ ਹਿਰਦਾ ਇੱਕ ਪਾਸੇ ਕਰਦੇ ਹਾਂ, ਲੱਗੇ ਨਾ ਕਿਧਰੇ, ਪਰ ਨਹੀਂ ਗੱਲ ਹੈ। ਤੀਰ ਇੱਕ ਪਾਸੇ ਨਹੀਂ ਆਉਂਦਾ, ਨਿਸ਼ਾਨਾ ਅਸੀਂ ਇੱਕ ਪਾਸੇ ਕਰ ਲੈਂਦੇ, ਨਹੀਂ ਤੇ ਤੀਰ ਦੀ ਤਰ੍ਹਾਂ ਲੱਗੇਗਾ। ਜੈਸੇ ਤੀਰ ਦੀ ਤਰ੍ਹਾਂ ਲੱਗੇਗਾ ਤੇ ਮਨ ਜ਼ਿੰਦਾ ਹੈ, ਲੋਭ ਕਰਕੇ ਸਾਰਾ ਲੋਭ ਨਿਕਲੇਗਾ, ਇਹਦੇ ਚੋਂ ਨਿਕਲੇਗਾ, ਫਿਰ ਖੂਨ ਨਿਕਲੇਗਾ ਤਾਂ ਮਨ ਤੜਪੇਗਾ ਵੀ ਸਹੀ। ਪਹਿਲਾ ਇਹ ਕਾਰਨ ਹੈ ਸ਼ਬਦ ਦਾ ਤੀਰ ਲੱਗੇ, ਐਸਾ ਮਨੁੱਖ ਦੁਨੀਆ ਤੋਂ ਨਿਰਾਸ਼ ਹੋ ਜਾਏਗਾ, ਉਦਾਸ ਹੋ ਜਾਏਗਾ। ਆਪਣੀ ਅਕਲ ਦਾ ਤੀਰ ਲੱਗੇ, ਇਤਨਾ ਸਿਆਣਾ ਹੋਵੇ, ਇਤਨੀ ਤੀਕਸ਼ਣ ਬੁੱਧੀ ਦਾ ਮਾਲਕ, ਜਿਤਨਾ ਸਿਆਣਾ ਮਨੁੱਖ ਹੋਵੇਗਾ ਬੇਚੈਨ ਹੋਵੇਗਾ। ਕਿਉਂ? ਜਗਤ ਵਿੱਚ ਐਸਾ ਕੁਝ ਵੀ ਨਹੀਂ ਜੋ ਉਹਦੀ ਦਿਲਚਸਪੀ ਦਾ ਬਾਇਸ ਬਣੇ। ਇਹ ਵੀ ਮੈਂ ਜ਼ਿਆਦਾ ਬੇਚੈਨ ਹੋਵੇਗਾ। ਕਿੰਨਾ ਕੁ ਬੇਚੈਨ ਹੋਵੇਗਾ ਇਹ ਵੀ ਉਹ ਗਾਲਿਬ ਦੱਸਦਾ, ਇਤਨਾ ਸਿਆਣਾ ਮਨੁੱਖ ਪਰੇਸ਼ਾਨੀਆਂ ਸਾਰੇ ਜਹਾਂ ਕੀ ਸਮੇਟ ਕਰ, ਜਬ ਕੁਛ ਨਾ ਬਣਾ ਤੋ ਮੇਰਾ ਦਿਲ ਬਣਾ ਦਿਆ। ਐ ਖੁਦਾ, ਸਾਰੇ ਸੰਸਾਰ ਦੀ ਵਿਪਤਾ, ਬੇਚੈਨੀ, ਪਰੇਸ਼ਾਨੀ, ਵਿਆਕੁਲਤਾ ਤੂੰ ਇਕੱਠੀ ਕੀਤੀ, ਤੇਰੇ ਕੋਲ ਕੁਝ ਬਣਿਆ ਨਹੀਂ ਹੋਰ, ਤੂੰ ਗਾਲਿਬ ਦਾ ਦਿਲ ਬਣਾ ਕੇ ਰੱਖ ਦਿੱਤਾ ਹੈ। ਜਿਤਨਾ ਸਿਆਣਾ ਮਨੁੱਖ ਹੋਵੇਗਾ ਸੰਸਾਰ ਬੇਮਾਇਨੀ ਹੋ ਜਾਏਗਾ, ਫਿਰ ਉਹ ਜੀਵੇ ਕਿਸ ਤਰ੍ਹਾਂ, ਜੀਵੇ ਕਿਸ ਤਰ੍ਹਾਂ? ਅਕਲ ਤੋਂ ਚੋਟ ਖਾ ਕੇ ਮਨੁੱਖ ਨਿਰਾਸ਼ ਹੋ ਜਾਂਦਾ ਹੈ, ਉਦਾਸ ਹੋ ਜਾਂਦਾ ਹੈ। ਸ਼ਬਦ ਤੋਂ ਚੋਟ ਖਾ ਕੇ ਮਨੁੱਖ ਨਿਰਾਸ਼ ਹੋ ਜਾਂਦਾ ਹੈ, ਉਦਾਸ ਹੋ ਜਾਂਦਾ ਹੈ। ਤੀਸਰਾ, ਕੋਈ ਸੰਸਾਰ ਤੋਂ ਚੋਟ ਲੱਗ ਗਈ ਹੈ, ਕੋਈ ਜਾਨ ਤੋਂ ਵੀ ਪਿਆਰਾ ਸੀ, ਅਜ਼ੀਜ਼ ਮਿੱਤਰ ਸੰਬੰਧੀ, ਆਪਣੇ ਹੀ ਮੋਢਿਆਂ ਤੇ ਲੈ ਜਾਣਾ ਪਿਆ ਸ਼ਮਸ਼ਾਨ ਘਾਟ। ਆਪਣੇ ਅੱਖਾਂ ਦੇ ਸਾਹਮਣੇ ਉਸ ਨੂੰ ਜਲਦਾ ਹੋਇਆ ਦੇਖਿਆ। ਮਨੁੱਖ ਚੋਟ ਖਾ ਜਾਂਦਾ ਹੈ, ਨਿਰਾਸ਼ ਹੋ ਜਾਂਦਾ ਹੈ, ਬੈਰਾਗੀ ਹੋ ਜਾਂਦਾ ਹੈ, ਉਦਾਸ ਹੋ ਜਾਂਦਾ ਹੈ। ਕਮ ਸੇ ਕਮ ਜਿੰਨੀ ਦੇਰ ਤੱਕ ਸ਼ਮਸ਼ਾਨ ਘਾਟ ਵਿੱਚ ਰਹਿ ਗਏ ਅਵਸਥਾ ਉਸਦੀ ਰਹਿੰਦੀ ਹੈ। ਅਗਰ ਸਿਆਣਾ ਹੋਇਆ ਤਾਂ ਫਿਰ ਉਸ ਅਵਸਥਾ ਨੂੰ ਸੰਭਾਲ ਵੀ ਸਕਦਾ ਹੈ। ਬੜਾ ਚੋਟੀ ਦਾ ਧਨਵਾਨ ਸੀ, ਚਾਰੋਂ ਪਾਸੇ ਧਨ ਘਰ ਦੇ ਚ ਇੰਜ ਆ ਰਿਹਾ ਸੀ ਜਿਵੇਂ ਦਰਿਆ ਸਾਗਰ ਦੀ ਤਰਫ ਆਉਂਦੇ। ਦੀਵਾਲੀਆ ਹੋ ਗਿਆ, ਬਾਲ ਬਾਲ ਕਰਜ਼ਾਈ ਹੋ ਗਿਆ, ਦੇਣਾ ਹਜ਼ਾਰਾਂ ਦਾ ਇਸ ਨੇ, ਲੈਣਾ ਹੁਣ ਕਿਸੇ ਕੋਲ ਵੀ ਨਹੀਂ। ਐਸੀ ਹਾਲਤ ਦੇ ਵਿੱਚ ਵੀ ਮਨੁੱਖ ਨਿਰਾਸ਼ ਹੋ ਜਾਂਦਾ ਹੈ, ਉਦਾਸ ਹੋ ਜਾਂਦਾ ਹੈ।
ਬੜੀ ਇੱਜ਼ਤ ਸੀ, ਬੜੀ ਮਾਣ ਮਰਿਆਦਾ ਸੀ, ਬੜੀਆਂ ਸਲਾਮੀਆਂ ਮਿਲਦੀਆਂ ਸਨ, ਕੋਈ ਕਲੰਕ ਲੱਗ ਗਿਆ, ਦਾਗ ਲੱਗ ਗਿਆ, ਬਣੀ ਬਣਾਈ ਪ੍ਰਤਿਸ਼ਠਾ ਇੱਜ਼ਤ ਸਾਰੀ ਖਾਕ ਦੇ ਚ ਮਿਲ ਗਈ। ਹਿਰਦਾ ਚੋਟ ਖਾ ਜਾਂਦਾ ਹੈ, ਮਨੁੱਖ ਨਿਰਾਸ਼ ਹੋ ਜਾਂਦਾ ਹੈ, ਉਦਾਸ ਹੋ ਜਾਂਦਾ ਹੈ। ਨਿਰਾਸ਼ ਹੋਣ ਦੇ, ਉਦਾਸ ਹੋਣ ਦੇ ਇਹ ਤਿੰਨ ਕਾਰਨ ਨੇ। ਸ਼ਬਦ ਚੋਟ ਕਰੇ, ਅਕਲ ਚੋਟ ਕਰੇ, ਗੁਸਤਾਖੀ ਮਾਫੀਆ ਸੰਸਾਰ ਤੋਂ ਕੋਈ ਚੋਟ ਲੱਗੇ, ਹੋਰ ਕੋਈ ਚੌਥਾ ਕਾਰਨ ਨਹੀਂ ਹੈ। ਜਾਂ ਮੈਨੂੰ ਇੰਜ ਕਹਿਣ ਦੇਣਾ, ਅਜੇ ਤੱਕ ਕੋਈ ਪੂਰਨ ਤੌਰ ਤੇ ਨਿਰਾਸ਼ ਨਹੀਂ, ਉਦਾਸ ਨਹੀਂ, ਇਹਨੂੰ ਅਜੇ ਸ਼ਬਦ ਨੇ ਚੋਟ ਨਹੀਂ ਕੀਤੀ, ਅਜੇ ਇਸਨੇ ਸ਼ਬਦ ਦੀ ਚੋਟ ਨਹੀਂ ਖਾਧੀ, ਕਿਉਂਕਿ ਇਹ ਗਹਿਰਾ ਸਤਸੰਗੀ ਨਹੀਂ ਹੈ। ਅਜੇ ਇਸ ਨੂੰ ਆਪਣੀ ਅਕਲ ਤੋਂ ਵੀ ਚੋਟ ਨਹੀਂ ਲੱਗੀ, ਕਿਉਂਕਿ ਇਹਦੀ ਅਕਲ ਵੀ ਇਤਨੀ ਮਹਾਨ ਨਹੀਂ ਹੈ, ਗੁਸਤਾਖੀ ਮਾਫ। ਅਜੇ ਇਸ ਨੂੰ ਸੰਸਾਰ ਤੋਂ ਵੀ ਕੋਈ ਬਹੁਤ ਵੱਡੀ ਚੋਟ ਨਹੀਂ ਲੱਗੀ, ਨਹੀਂ ਤੇ ਨਿਰਾਸ਼ ਹੋ ਜਾਣਾ ਸੀ, ਉਦਾਸ ਹੋ ਜਾਣਾ ਸੀ। ਛੋਟੀਆਂ ਛੋਟੀਆਂ ਚੋਟਾਂ ਤੇ ਰੋਜ਼ ਲੱਗਦੀਆਂ ਨੇ, ਅਜੇ ਕੋਈ ਇਤਨੀ ਚੋਟ ਇਸ ਨੂੰ ਨਹੀਂ ਲੱਗੀ ਕਿ ਨਿਢਾਲ ਹੋ ਜਾਏ, ਨਿਰਾਸ਼ ਹੋ ਜਾਏ, ਉਦਾਸ ਹੋ ਜਾਏ। ਇਹਦੀ ਅਕਲ ਵੀ ਕੋਈ ਮਹਾਨ ਨਹੀਂ ਕਿ ਇਸ ਨੂੰ ਅਕਲ ਨੇ ਚੋਟ ਕੀਤੀ ਹੋਵੇ ਤੇ ਨਿਰਾਸ਼ ਹੋ ਗਿਆ ਹੋਵੇ, ਉਦਾਸ ਹੋ ਗਿਆ ਹੋਵੇ। ਇਹ ਕੋਈ ਗਹਿਰਾ ਸਤਸੰਗੀ ਵੀ ਨਹੀਂ, ਸਰੋਤਾ ਵੀ ਨਹੀਂ ਕਿ ਗੁਰੂ ਦਾ ਸ਼ਬਦ ਚੋਟ ਕਰ ਗਿਆ ਹੋਵੇ ਤੇ ਨਿਰਾਸ਼ ਹੋ ਗਿਆ ਹੋਵੇ, ਉਦਾਸ ਹੋ ਗਿਆ ਹੋਵੇ। ਸੰਨਿਆਸ ਪ੍ਰਾਪਤੀ ਲਈ ਉਦਾਸ ਤੇ ਨਿਰਾਸ਼ ਪਹਿਲੇ ਦੋ ਕਦਮ ਨੇ। ਇਹ ਦੋ ਕਦਮ ਜੋ ਨਹੀਂ ਚੱਲਿਆ ਉਹ ਮੰਜ਼ਿਲ ਤੇ ਨਹੀਂ ਪਹੁੰਚਦਾ। ਮੰਜ਼ਿਲ ਤੇ ਹੈ ਸੰਨਿਆਸ। ਪੰਕਤੀਆਂ ਮੈਂ ਤੁਹਾਨੂੰ ਫਿਰ ਦੁਹਰਾਵਾਂ ਤੇ ਮੈਂ ਖੁਲਾਸਾ ਕਰਾਂ। ਰੇ ਮਨ ਐਸੋ ਕਰ ਸੰਨਿਆਸਾ, ਬਨ ਸੇ ਸਦਨ ਸਵੈ ਕਰ ਸਮਝੋ, ਮਨ ਹੀ ਮਾਹੇ ਉਦਾਸਾ। ਸ਼ਬਦ ਤੋਂ ਜੋ ਚੋਟ ਖਾ ਗਿਆ, ਗਹਿਰਾ ਸਤਸੰਗੀ ਹੈ, ਉਹ ਸਹੀ ਫੈਸਲਾ ਕਰੇਗਾ ਕਿ ਪਰਮਾਤਮਾ ਦੀ ਤਲਾਸ਼ ਕਰੇਗਾ ਔਰ ਉੱਥੇ ਸੰਨਿਆਸ ਇੱਕ ਦਿਨ ਪ੍ਰਗਟ ਹੋ ਜਾਏਗਾ, ਕਿਉਂਕਿ ਟੋਟਲੀ ਨਿਰਾਸ਼ ਹੋ ਗਿਆ, ਉਦਾਸ ਹੋ ਗਿਆ। ਆਪਣੀ ਅਕਲ ਤੋਂ ਜਿਹੜੀ ਜਿਸਨੇ ਚੋਟ ਖਾਧੀ ਹੈ ਜਾਂ ਸੰਸਾਰ ਤੋਂ ਚੋਟ ਖਾਧੀ ਹੈ, ਕੁਝ ਖਤਰੇ ਵੀ ਨੇ। ਇਹ ਤਿੰਨ ਫੈਸਲੇ ਦੇ ਵਿੱਚੋਂ ਕਿਸੇ ਇੱਕ ਫੈਸਲੇ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਧਾਰਨ ਕਰੇਗਾ। ਉਹ ਤਿੰਨ ਫੈਸਲੇ ਇੰਜ ਕਹਿੰਦੇ ਨੇ: ਆਤਮ ਕ੍ਰਾਂਤੀ, ਆਤਮ ਵਿਸਮ੍ਰਿਤੀ, ਆਤਮ ਹੱਤਿਆ।
ਖੁਦ ਨੂੰ ਬਦਲਣਾ ਜਾਂ ਖੁਦ ਨੂੰ ਭੁਲਾਣਾ ਜਾਂ ਖੁਦ ਨੂੰ ਮਿਟਾਣਾ, ਇਹਨੂੰ ਇੰਜ ਕਹਿੰਦੇ ਨੇ ਆਤਮ ਕ੍ਰਾਂਤੀ, ਖੁਦ ਨੂੰ ਬਦਲਣਾ, ਆਤਮ ਵਿਸਮ੍ਰਿਤੀ, ਖੁਦ ਨੂੰ ਭੁਲਾਣਾ, ਆਤਮ ਹੱਤਿਆ ਜਾਂ ਖੁਦ ਨੂੰ ਖਤਮ ਕਰਨਾ। ਇਤਨੀ ਨਿਰਾਸ਼ਾ, ਇਤਨੀ ਉਦਾਸੀ ਕਿਵੇਂ ਜੀਵੀਏ? ਤੋ ਗਾਲਿਬ ਦਿਨ ਰਾਤ ਪੀਣ ਲੱਗ ਪਏ। ਇਤਨਾ ਸਿਆਣਾ ਮਨੁੱਖ, ਇਤਨਾ ਸਿਆਣਾ ਮਨੁੱਖ। ਗਾਲਿਬ ਖੁਦ ਕਹਿੰਦਾ, ਇਹ ਮਿਸਾਲੇ ਤਸੱਫੁਫ, ਇਹ ਤੇਰਾ ਬਿਆਨ ਹੈ ਗਾਲਿਬ, ਤੁਝੇ ਹਮ ਵਲੀ ਸਮਝਤੇ ਜੋ ਨਾ ਬਾਦਾ ਖੁਆਰ ਹੋਤਾ। ਗਾਲਿਬ ਕਹਿੰਦਾ, ਦੁਨੀਆ ਮੈਨੂੰ ਕਹਿ ਰਹੀ ਹੈ ਅਸੀਂ ਤੈਨੂੰ ਵਲੀ ਜਾਣ ਕੇ ਪੂਜਣਾ ਸੀ, ਪੈਗੰਬਰ ਜਾਣ ਕੇ ਪੂਜਣਾ ਸੀ, ਕਮਬਖਤ ਕਿਤੇ ਤੂੰ ਸ਼ਰਾਬ ਨਾ ਪੀਂਦਾ, ਇਹ ਤੂੰ ਕੀ ਕਰਨ ਲੱਗ ਪਿਆ? ਇਹ ਮਿਸਾਲ ਤਸੱਫੁਫ, ਇਹ ਤੇਰਾ ਬਿਆਨ ਹੈ ਗਾਲਿਬ, ਇਹ ਤੇਰਾ ਕਹਿਣ ਦਾ ਢੰਗ, ਇਹ ਤੇਰੀਆਂ ਦਲੀਲਾਂ, ਇਹ ਤੇਰੀਆਂ ਮਿਸਾਲਾਂ, ਇਹ ਤੇਰੇ ਉਦਾਹਰਣ, ਇਹ ਤੇਰੇ ਪ੍ਰਮਾਣ। ਇਹ ਮਿਸਾਲ ਤਸੱਫੁਫ, ਇਹ ਤੇਰਾ ਬਿਆਨ ਹੈ ਗਾਲਿਬ, ਤੁਝੇ ਹਮ ਵਲੀ ਸਮਝਤੇ ਜੋ ਨਾ ਬਾਦਾ ਖੁਆਰ ਹੋਤਾ। ਅਸੀਂ ਤੇ ਤੈਨੂੰ ਵਲੀ ਜਾਣ ਕੇ, ਪੈਗੰਬਰ ਜਾਣ ਕੇ ਪੂਜਣਾ ਸੀ, ਤੂੰ ਪੀਣ ਲੱਗ ਪਿਆ। ਇੱਕ ਦਿਨ ਬੇਗਮ ਨੇ, ਗਾਲਿਬ ਦੀ ਬੇਗਮ ਨੇ ਕਿਹਾ ਵੀ ਦੇਖ, ਬੜੇ ਬੜੇ ਨਵਾਬ ਤੁਹਾਨੂੰ ਸਲਾਮਾਂ ਕਰਦੇ ਨੇ, ਸ਼ਹਿਨਸ਼ਾਹ ਆਲਮ ਤੁਹਾਨੂੰ ਸਲਾਮ ਕਰਦਾ ਹੈ, ਸਾਰੇ ਤੁਹਾਨੂੰ ਇੱਜ਼ਤ ਦੀ ਨਿਗਾਹ ਨਾਲ ਦੇਖਦੇ ਨੇ, ਪਰ ਸਾਰਾ ਦਿਨ ਤੁਸੀਂ ਬੇਹੋਸ਼ ਪਏ ਰਹਿੰਦੇ ਹੋ, ਪੀ ਕੇ, ਸਾਰੀ ਰਾਤ ਪੀ ਕੇ ਬੇਹੋਸ਼ ਪਏ ਰਹਿੰਦੇ। ਉਸ ਜ਼ਮਾਨੇ 'ਚ ਅੱਸੀ ਰੁਪਏ ਬਹਾਦਰ ਸ਼ਾਹ ਜ਼ਫਰ ਦੇ ਦਰਬਾਰ 'ਚੋਂ ਮਿਲਦੇ ਸਨ ਮਾਹਵਾਰੀ। ਸਾਰੀ ਦੀ ਸ਼ਰਾਬ ਪੀ ਜਾਂਦੇ, ਘਰ ਦੇ ਸ਼ਰਾਬ ਦੀਆਂ ਬੋਤਲਾਂ ਹੀ ਬੋਤਲਾਂ। ਪਤਾ ਉਸਨੇ ਬੇਗਮ ਨੂੰ ਕੀ ਆਖਿਆ? ਕਹਿੰਦਾ, ਬੇਗਮ, ਥੋੜਾ ਜਿਹਾ ਇਸ ਵਕਤ ਮੈਂ ਹੋਸ਼ 'ਚ ਹਾਂ, ਤੂੰ ਮਿੱਟੀ ਦਾ ਪੁਤਲਾ ਦਿਖਾਈ ਦੇ ਰਹੀ ਹੈ, ਮੈਂ ਪੂਰਾ ਹੋਸ਼ 'ਚ ਆ ਜਾਵਾਂ ਫਿਰ ਤੂੰ ਮੈਨੂੰ ਮਿੱਟੀ ਦਿਖਾਈ ਦੇਂਗੀ, ਆਪਣਾ ਆਪ ਵੀ ਮੈਂ ਮਿੱਟੀ ਦਾ ਪੁਤਲਾ ਦੇਖਾਂਗਾ। ਤੂੰ ਬੇਗਮ ਬਣੀ ਰਹੇ, ਮੈਂ ਗਾਲਿਬ ਬਣਾ ਰਵਾਂ, ਮੈਨੂੰ ਪੀਣ ਦੇ।
ਇੰਜ ਕਿਹਾ, ਤੂੰ ਬੇਗਮ ਤਾਂ ਦਿਸਦੀ ਹੈ ਜਦ ਮੈਂ ਬੇਹੋਸ਼ ਹੋਵਾਂ, ਥੋੜਾ ਜਿਹਾ ਹੋਸ਼ ਚ ਆਵਾਂ ਤੂੰ ਮਿੱਟੀ ਦਾ ਪੁਤਲਾ, ਕੁਛ ਵੀ ਨਹੀਂ, ਕੁਛ ਵੀ ਨਹੀਂ, ਤੇਰੀ ਕੋਈ ਵਕਤ ਨਹੀਂ। ਔਰ ਮੈਂ ਪੂਰਾ ਹੋਸ਼ ਚ ਆ ਜਾ, ਤੂੰ ਹੈ ਹੀ ਮਿੱਟੀ, ਪੁਤਲਾ ਵੀ ਨਹੀਂ, ਤੂੰ ਹੈ ਹੀ ਮਿੱਟੀ। ਆਪਣੇ ਵਜੂਦ ਨੂੰ ਬਣਾਈ ਰੱਖ, ਮੈਨੂੰ ਉਪਦੇਸ਼ ਨਾ ਦੇ। ਜਿਸ ਨੇ ਆਪਣੀ ਅਕਲ ਤੋਂ ਚੋਟ ਖਾਧੀ ਹੈ, ਖਤਰਾ ਹੈ। ਹੋ ਸਕਦਾ ਹੈ ਆਤਮ ਵਿਸਮ੍ਰਿਤੀ ਕਰੇ, ਆਪਣੇ ਆਪ ਨੂੰ ਭੁਲਾਵੇ ਜਾਂ ਆਪਣੇ ਆਪ ਨੂੰ ਖਤਮ ਕਰੇ, ਆਤਮ ਹੱਤਿਆ। ਬੜੇ ਬੜੇ ਅਕਲਮੰਦ ਲੋਕਾਂ ਨੇ ਆਤਮ ਹੱਤਿਆ ਕੀਤੀ ਹੈ। ਨੰਦ ਲਾਲ ਨੂਰਪੁਰੀ ਚੋਟੀ ਦਾ ਕਵੀ ਸੀ, ਖੂਹ ਦੇ ਚ ਗਿਰ ਕੇ ਉਸਨੇ Punjab ਵਿੱਚ ਆਤਮ ਹੱਤਿਆ ਕੀਤੀ। ਮੇਰੇ ਨਾਲ ਦੋ ਤਿੰਨ ਦਫਾ ਇੱਥੇ ਆਇਆ ਹੈ ਪਿਆਰਾ ਸਿੰਘ ਰੋਸ਼ਨ, ਸ਼ਾਇਦ ਤੁਹਾਡੇ ਵਿੱਚੋਂ ਕਿਸੇ ਨੂੰ ਯਾਦ ਹੋਵੇ। ਇਹ ਜਿਹੜੇ ਗੁੰਬਦ ਬਣਦੇ ਨੇ ਗੁਰਦੁਆਰਿਆਂ ਦੇ, ਇਹ ਬਣਾਉਣ ਦਾ ਵੀ ਮਾਹਿਰ ਸੀ, ਚੋਟੀ ਦਾ ਚਿੱਤਰਕਾਰ ਵੀ ਤੇ ਚੋਟੀ ਦਾ ਕਵੀ। ਗੁੰਚਾ ਜੀ ਇਹਨਾਂ ਦਾ ਮਿੱਤਰ ਸੀ, ਜਿਹੜੇ ਨਾਲ ਚੱਲਦੇ ਨੇ ਦਾਸ ਦੇ, ਸ਼ੁਗਲ ਜੀ, ਗੁੰਚਾ ਜੀ ਤੇ ਪਿਆਰਾ ਸਿੰਘ ਰੋਸ਼ਨ ਮੇਰੇ ਨਾਲ ਪੰਜ ਸੱਤ ਸਾਲ ਘੁੰਮਦੇ ਰਹੇ। Amritsar ਦਾ ਵਸਨੀਕ, ਜਿਸ ਦਿਨ ਮੈਂ Amritsar ਪਹੁੰਚਦਾ ਸੀ ਸਭ ਤੋਂ ਪਹਿਲੇ ਉਹ ਮਿਲਦਾ ਸੀ। ਇੱਕ ਪਲ ਪਲ ਦੀ ਮੇਰੀ ਖਬਰ ਰੱਖਦਾ ਸੀ ਬਈ ਹੁਣ ਪਹੁੰਚਣਗੇ। ਐਨ ਦਰਬਾਰ ਸਾਹਿਬ ਦੇ ਬੂਹੇ ਤੇ ਹੀ ਮਿਲਦਾ ਸੀ, ਸਰਾਂ ਦੇ ਕੋਲ। ਆਲਮ ਬੜਾ, ਵਿਦਵਾਨ ਬੜਾ, ਜਿਹੜਾ ਕਵੀ ਹੁੰਦਾ ਚਿੱਤਰਕਾਰ ਨਹੀਂ ਹੁੰਦਾ, ਪਰ ਗਜ਼ਬ ਦਾ ਚਿੱਤਰਕਾਰ। ਉਹਨੇ ਬੜੀਆਂ ਗਜ਼ਬ ਦੀਆਂ ਤਸਵੀਰਾਂ ਬਣਾਈਆਂ ਨੇ, ਦਾਸ ਨੇ ਉੱਥੇ ਸਕੂਲ ਦੇ ਚ ਲਗਵਾਈਆਂ ਨੇ ਅਲਵਰਸ। ਮੇਰੀ ਤਸਵੀਰ ਵੀ ਬਣਾਈ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ, ਗੁਰੂ ਗੋਬਿੰਦ ਸਿੰਘ ਜੀ ਦੀ ਤਸਵੀਰ ਥਾਈਲੈਂਡ ਦੇ ਗੁਰਦੁਆਰਿਆਂ 'ਚ ਬੜੀਆਂ ਸੋਹਣੀਆਂ ਬਣਾ ਕੇ ਆਇਆ। ਬੜਾ ਭਾਰੀ ਚਿੱਤਰਕਾਰ, ਬੜੇ ਸੋਹਣੇ ਗੁੰਬਦ ਬਣਾਉਣ ਵਾਲਾ ਔਰ ਬਹੁਤ ਵੱਡਾ ਕਵੀ ਉਰਦੂ ਦਾ ਤੇ ਪੰਜਾਬੀ ਦਾ। ਪੰਜ ਸੱਤ ਸਾਲ ਪੁਰਾਣੀ ਮੈਂ ਹੁਣ ਗੱਲ ਕਰਦਾ ਪਿਆ। ਮੈਂ ਆਇਆ ਉਸ ਦਿਨ ਪਿਆਰਾ ਸਿੰਘ ਰੋਸ਼ਨ ਨਹੀਂ ਮਿਲਿਆ, ਦੂਜੇ ਦਿਨ ਵੀ ਨਾ ਮਿਲਿਆ, ਤੀਜੇ ਦਿਨ ਵੀ, ਚੌਥੇ ਦਿਨ ਵੀ। ਤਾਂ ਮੈਂ ਇੱਕ ਸੱਜਣ ਤੋਂ ਪੁੱਛ ਲਿਆ, ਕਵੀ ਸੀ ਜਿਹੜਾ, ਮੈਂ ਕਿਹਾ ਗੱਲ ਕੀ ਹੈ, ਸਭ ਤੋਂ ਪਹਿਲੇ ਉਹੀ ਮਿਲਦਾ ਸੀ, ਅੱਜ ਚਾਰ ਦਿਨ ਹੋ ਗਏ ਨੇ ਤੇ ਕਵੀ ਦਰਬਾਰ ਧੰਨ ਗੁਰੂ ਰਾਮਦਾਸ ਜੀ ਮਹਾਰਾਜ ਦੇ ਗੁਰਪੁਰਬ ਤੇ ਹੁੰਦਾ, ਮੈਂ ਲਿਸਟ ਦੇ ਚ ਉਹਦਾ ਨਾਮ ਵੀ ਨਾ ਦੇਖਿਆ। ਮੈਂ ਕਿਹਾ ਇਹ ਵੀ ਪਹਿਲੀ ਦਫਾ ਹੋ ਰਿਹਾ। ਉਸ ਤੋਂ ਪੁੱਛਿਆ, ਮੈਂ ਕਿਹਾ ਗੱਲ ਕੀ ਹੈ, ਕਿਧਰੇ ਗਏ ਨੇ ਬਾਹਰ? ਕਹਿਣ ਲੱਗੇ ਨਹੀਂ ਗਏ ਨਹੀਂ ਜੀ, ਉਹਨੇ ਚਾਰ ਮੰਜ਼ਿਲਾਂ ਮਕਾਨ ਤੋਂ ਛਾਲ ਮਾਰ ਕੇ ਖੁਦਕਸ਼ੀ ਕੀਤੀ, ਥੱਲੇ ਗਿਰਦਿਆਂ ਟੁਕੜੇ ਟੁਕੜੇ ਹੋ ਗਏ।
ਸਾਰੇ Amritsar ਦੇ 'ਚ ਗੱਲ ਮਸ਼ਹੂਰ। ਚੋਟੀ ਦਾ ਸਿਆਣਾ ਮਨੁੱਖ, ਅਕਲ ਦਾ ਧਨੀ, ਚਿੱਤਰਕਾਰ, ਮਾਮਾਰ ਵੀ ਔਰ ਕਵੀ ਵੀ, ਸ਼ਾਇਰ ਵੀ। ਕਿਸੇ ਨੇ ਕੋਈ ਗੱਲ ਇੱਕ ਆਖੀ, ਚੋਟ ਖਾ ਗਿਆ, ਨਹੀਂ ਬਰਦਾਸ਼ਤ ਕੀਤੀ। ਹਿਰਦੇ ਕੋਮਲ ਹੁੰਦੇ ਨੇ, ਸਮਝ ਬੜੀ ਮਹਾਨ ਆਉਂਦੀ ਹੈ, ਚੋਟ ਖਾ ਗਿਆ, ਇੰਨਾ ਨਿਰਾਸ਼ ਹੋ ਗਿਆ, ਇਤਨਾ ਉਦਾਸ ਹੋ ਗਿਆ, ਖੁਦਕਸ਼ੀ। ਹੁਣ ਮੈਂ ਅਰਜ਼ ਕਰਾਂ, ਜੋ ਟੋਟਲੀ ਨਿਰਾਸ਼ ਹੋ ਗਿਆ ਹੈ, ਉਦਾਸ ਹੋ ਗਿਆ ਹੈ, ਉਹ ਆਪਣੀ ਜ਼ਿੰਦਗੀ ਬਾਰੇ ਤਿੰਨ ਤਰ੍ਹਾਂ ਦੇ ਫੈਸਲੇ ਕਰੇਗਾ। ਆਤਮ ਕ੍ਰਾਂਤੀ, ਆਤਮ ਵਿਸਮ੍ਰਿਤੀ, ਆਤਮ ਹੱਤਿਆ। ਖੁਦ ਨੂੰ ਬਦਲਣਾ ਜਾਂ ਖੁਦ ਨੂੰ ਭੁਲਾਣਾ ਜਾਂ ਖੁਦ ਨੂੰ ਮਿਟਾਣਾ, ਇਹਨਾਂ ਤਿੰਨਾਂ 'ਚ ਕੁਛ ਨਾ ਕੁਛ ਤੇ ਕਰੇਗਾ, ਜ਼ਰੂਰ ਕਰੇਗਾ। ਤੇ ਮੈਨੂੰ ਕਹਿਣ ਦੇਣਾ, ਮੈਂ ਬਾਰ-ਬਾਰ ਮਾਫੀ ਵੀ ਮੰਗ ਲਵਾਂ। ਜਿਹਨੇ ਆਪਣੇ ਆਪ ਨੂੰ ਬਦਲਣ ਦੀ ਨਹੀਂ ਸੋਚੀ, ਜਿਹਨੇ ਆਪਣੇ ਆਪ ਨੂੰ ਭੁਲਾਉਣ ਦਾ ਵੀ ਨਹੀਂ ਸੋਚਿਆ, ਤੇ ਜਿਹਨੇ ਆਪਣੇ ਆਪ ਨੂੰ ਮਿਟਾਉਣ ਦਾ ਵੀ ਨਹੀਂ ਸੋਚਿਆ, ਨਾ ਉਹ ਟੋਟਲੀ ਨਿਰਾਸ਼ ਹੈ, ਨਾ ਉਦਾਸ ਹੈ। ਅਜੇ ਇਸ ਨੂੰ ਕੋਈ ਗਹਿਰੀ ਚੋਟ ਨਹੀਂ ਲੱਗੀ ਸੰਸਾਰ ਤੋਂ, ਅਜੇ ਕੋਈ ਗਹਿਰੀ ਚੋਟ ਨਹੀਂ ਲੱਗੀ ਆਪਣੀ ਅਕਲ ਤੋਂ, ਔਰ ਇਹ ਕੋਈ ਗਹਿਰਾ ਸਤਸੰਗੀ ਵੀ ਨਹੀਂ ਕਿ ਇਹਨੂੰ ਸ਼ਬਦ ਦੀ ਚੋਟ ਲੱਗੀ ਹੋਵੇ, ਗੁਰ ਸ਼ਬਦ ਦੀ ਚੋਟ ਲੱਗੀ ਹੋਵੇ। ਸ਼ਬਦ ਦੀ ਚੋਟ ਖਾ ਕੇ ਮਨੁੱਖ ਆਤਮ ਹੱਤਿਆ ਨਹੀਂ ਕਰੇਗਾ, ਆਤਮ ਵਿਸਮ੍ਰਿਤੀ ਨਹੀਂ ਕਰੇਗਾ, ਆਤਮ ਕ੍ਰਾਂਤੀ ਕਰੇਗਾ, ਖੁਦ ਨੂੰ ਬਦਲੇਗਾ। ਲੇਕਿਨ ਅਕਲ ਤੋਂ ਚੋਟ ਖਾ ਕੇ, ਸੰਸਾਰ ਤੋਂ ਚੋਟ ਖਾ ਕੇ ਖਤਰਾ ਬਣਿਆ ਹੈ। ਲੇਕਿਨ ਕਈ ਦਫਾ ਅਕਲ ਤੋਂ ਚੋਟ ਖਾ ਕੇ ਵੀ ਕਈ ਸੰਤ ਬਣੇ ਨੇ। ਇੱਕ ਤੇ ਅਵਤਾਰ ਬਣਿਆ ਮਹਾਤਮਾ ਬੁੱਧ, ਆਪਣੀ ਅਕਲ ਤੋਂ ਚੋਟ ਖਾ ਕੇ। ਇੱਕ ਦਿਨ ਉਹਨੇ ਇੱਕ ਬੁੱਢਾ ਵੇਖਿਆ, ਕਹਿੰਦਾ ਹੈ ਬੁੱਢੇ ਅਸੀਂ ਵੀ ਵੇਖਦੇ ਹਾਂ, ਔਰ ਉਹਦੇ ਵੇਖਣ ਦੇ ਨਾਲ ਉਹਦੀ ਮਹਾਨ ਅਕਲ, ਉਹਦੀ ਸੋਚਣੀ, ਬੁੱਢੇ ਤੇ ਅਸੀਂ ਵੀ ਵੇਖਦੇ ਹਾਂ। ਉਹਨੇ ਵੇਖਿਆ, ਕਹਿੰਦਾ ਨਹੀਂ, ਸਰੀਰ ਦਾ ਇਹੀ ਅੰਜਾਮ। ਲਾਠੀ ਦੇ ਆਸਰੇ ਤੇ ਵਿਚਾਰਾ ਉਹ ਚੱਲ ਰਿਹਾ ਸੀ, ਛੋਟੇ ਛੋਟੇ ਕਦਮ ਪੁੱਟ ਰਿਹਾ ਸੀ। ਕਹਿੰਦਾ ਅੰਜਾਮ ਇਹ, ਇਹ ਤੇ ਕੁਛ ਵੀ ਨਹੀਂ, ਕੁਛ ਵੀ ਨਹੀਂ। ਇੱਕ ਦਿਨ ਇੱਕ ਬਿਮਾਰ ਦੇਖ ਰਿਹਾ, ਬੜਾ ਜ਼ੋਰ ਦਾ ਬੁਖਾਰ ਚੜਿਆ ਹੋਇਆ ਤੇ ਤੜਪ ਰਿਹਾ। ਇਹ ਦੂਜੀ ਚੋਟ ਖਾ ਗਿਆ। ਕਹਿੰਦਾ ਹੈ ਸਰੀਰ ਐਸੀ ਰੋਗਾਂ ਦੀ ਖਾਣ, ਐਸੇ ਭਿਅੰਕਰ ਰੋਗ ਤੜਪਾ ਕੇ ਰੱਖ ਦਿੰਦੇ ਨੇ, ਇਹ ਜੀਵਨ ਤੇ ਕੁਛ ਵੀ ਨਹੀਂ, ਕੁਛ ਵੀ ਨਹੀਂ। ਰੋਜ਼ ਬਿਮਾਰ ਦੇਖਦੇ ਹਾਂ, ਪਰ ਉਹਦੇ ਵੇਖਣ ਦੇ ਚ ਉਹਦੀ ਮਹਾਨ ਅਕਲ ਸੀ। ਅੱਜ ਉਸਨੇ ਇੱਕ ਲਾਸ਼ ਵੇਖ ਲਈ, ਚਾਰ ਬੰਦੇ ਚੁੱਕ ਕੇ ਲੈ ਜਾ ਰਹੇ ਨੇ, ਨਾਲ ਸਨਬੰਦੀ ਨੇ, ਭੀੜ ਹੈ। ਕਹਿੰਦਾ ਹੈ ਅੰਜਾਮ ਇਹ, ਇਤਨੀ ਗਹਿਰੀ ਚੋਟ ਖਾਧੀ, ਮੁੜ ਕੇ ਘਰ ਨਹੀਂ ਗਿਆ। ਕਹਿੰਦਾ ਹੁਣ ਮੈਂ ਉਸ ਜੀਵਨ ਨੂੰ ਲੱਭਣਾ ਜਿਹਦੇ 'ਚ ਬਿਮਾਰੀ ਨਾ ਹੋਵੇ, ਜਿਹਦੇ 'ਚ ਬੁਢੇਪਾ ਨਾ ਹੋਵੇ, ਜਿਹਦੇ 'ਚ ਮਰਨਾ ਵੀ ਨਾ ਹੋਵੇ। ਮੈਂ ਉਹ ਘਰ ਲੱਭਣਾ, ਮੈਂ ਉਹ ਜੀਵਨ ਲੱਭਣਾ। ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ, ਨਾਨਕ ਬੱਧਾ ਘਰ ਤਹਾਂ ਜਿੱਥੇ ਮਿਰਤ ਨਾ ਜਨਮ ਜਰਾ। ਅਸੀਂ ਆਪਣਾ ਘਰ ਉੱਥੇ ਬਣਾਇਆ ਜਿੱਥੇ ਜੰਮਣਾ ਕੋਈ ਨਹੀਂ, ਮਰਨਾ ਕੋਈ ਨਹੀਂ, ਬੁਢੇਪਾ ਵੀ ਕੋਈ ਨਹੀਂ। ਹੈ ਇੱਕ ਐਸੀ ਦੁਨੀਆ, ਰੂਹਾਨੀ ਮੰਡਲ। ਮੈਂ ਹੁਣ ਉਹ ਜੀਵਨ ਲੱਭਣਾ ਹੈ ਜਿਹਦੇ 'ਚ ਬੁਢੇਪਾ ਨਹੀਂ ਹੈ, ਮੌਤ ਨਹੀਂ ਹੈ, ਬਿਮਾਰੀ ਨਹੀਂ ਹੈ।
ਤੋ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ, ਨਾ ਦਿਨ ਸੀ ਨਾ ਰਾਤ ਸੀ, ਨਾ ਸੂਰਜ ਸੀ ਨਾ ਚੰਦਰਮਾ ਸੀ, ਨਾ ਗ੍ਰਹਿ ਨਛੱਤਰ ਤਾਰੇ ਸਿਆਰੇ ਸਨ, ਇਹ ਕੁਝ ਵੀ ਨਹੀਂ ਸੀ। ਪੂਰਾ ਸ਼ਬਦ ਆਪ ਸਰਵਨ ਕਰੋ। ਮਹਾਰਾਜ ਕਹਿੰਦੇ ਨੇ ਅਰਬਦ ਨਰਬਦ ਧੁੰਧੂਕਾਰਾ। ਮਨੁੱਖਾਂ ਤੋਂ ਪਹਿਲੇ, ਸਮੇਂ ਤੋਂ ਪਹਿਲੇ, ਯੁਗਾਂ ਤੋਂ ਪਹਿਲੇ ਕੀ ਸੀ? ਧੁੰਦ ਹੀ ਧੁੰਦ ਸੀ। ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ ਇਹ ਧੁੰਦ ਹੀ ਧੁੰਦ ਸੀ, ਸਿਰਫ ਧੁੰਦ, ਰਾਤ ਨਹੀਂ ਸੀ, ਧੁੰਦ ਸੀ। ਦਿਨ ਨਹੀਂ ਸੀ, ਧੁੰਦ ਸੀ। ਮਨੁੱਖਾਂ ਤੋਂ ਪਹਿਲੇ, ਸੂਰਜ ਚੰਦ ਤਾਰਿਆਂ ਤੋਂ ਪਹਿਲੇ, ਦਿਨ ਤੋਂ ਪਹਿਲੇ, ਰਾਤ ਤੋਂ ਪਹਿਲੇ ਕੀ ਸੀ? ਧੁੰਦ ਸੀ। ਅਰਬਦ ਨਰਬਦ ਧੁੰਧੂਕਾਰਾ, ਧਰਨ ਨਾ ਗਗਨਾ ਹੁਕਮ ਅਪਾਰਾ। ਮਹਾਰਾਜ ਕਹਿੰਦੇ ਨੇ ਗਗਨ ਮੰਡਲ ਨਹੀਂ ਸੀ, ਇਹ ਧਰਨ, ਇਹ ਧਰਤੀ ਵੀ ਨਹੀਂ ਸੀ ਜਿਸ ਤੇ ਅਸੀਂ ਬੈਠੇ ਹਾਂ। ਧਰਨ ਨਾ ਗਗਨਾ ਹੁਕਮ ਅਪਾਰਾ, ਨਾ ਦਿਨ ਰੈਨ ਚੰਦ ਨਾ ਸੂਰਜ ਸੁੰਨੇ ਸੁਨ ਰਹਾਇਂਦਾ। ਨਾ ਦਿਨ ਸੀ, ਨਾ ਰਾਤ ਸੀ, ਨਾ ਸੂਰਜ ਸੀ, ਨਾ ਚੰਦਰਮਾ ਸੀ, ਸਨਾਟਾ ਸੀ, ਸੁੰਨ ਸੀ, ਧੁੰਦ ਸੀ। ਐਸਾ ਮਹਾਰਾਜ ਕਹਿੰਦੇ ਨੇ। ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਬ੍ਰਹਮ ਗਿਆਨ ਦੇ ਤੇ ਕੇਂਦਰ ਹਨ, ਸਾਗਰ ਹਨ, ਪਰ ਇਹ ਵਿਗਿਆਨ ਦੇ ਵੀ ਸਾਗਰ ਨੇ, ਇਹ ਕਲਾ ਦੇ ਵੀ ਸਾਗਰ ਨੇ। ਤੁਸੀਂ ਕਲਾ ਦੇ ਪੱਖੋਂ ਖੋਜ ਕਰੋ, ਇਸ ਤਰ੍ਹਾਂ ਦਾ ਸੰਗੀਤ, ਇਸ ਤਰ੍ਹਾਂ ਦੇ ਗੀਤ ਤੁਹਾਨੂੰ ਕਿਧਰੋਂ ਵੀ ਨਹੀਂ ਮਿਲਣਗੇ। ਇਹ ਗੀਤ ਵੀ ਮਹਾਨ ਨੇ ਔਰ ਸੰਗੀਤ ਵੀ ਆਪਣੇ ਤਰ੍ਹਾਂ ਦਾ ਗੁਰਮਤਿ ਸੰਗੀਤ ਜੋ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ, ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਦਰਜ ਕੀਤਾ ਹੈ, ਬੇਸ਼ਤਰ ਬਾਣੀ ਰਾਗਾਂ ਦੇ ਚ ਹੈ।
ਕੁਛ ਅਰਸਾ ਪਹਿਲੇ ਹੀ ਮੈਂ ਲੜੀਵਾਰ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਾਣੀ ਰਿਕਾਰਡ ਕਰਾ ਰਿਹਾ ਸੀ, ਤੋ ਗੌੜੀ ਰਾਗ ਚੱਲ ਰਿਹਾ ਸੀ। ਮੈਂ ਦੇਖ ਕੇ ਹੈਰਾਨ ਹੋਇਆ, ਗੌੜੀ ਦੀਆਂ ਕਈ ਕਿਸਮਾਂ, ਗੌੜੀ ਪੂਰਬੀ, ਗੌੜੀ ਚੇਤੀ, ਗੌੜੀ ਗੁਆਰੇਰੀ, ਗੌੜੀ ਬੈਰਾਗਣ। ਹੈਰਾਨ ਹੋ ਗਿਆ ਮੈਂ, ਗੌੜੀ ਰਾਗ ਦੀਆਂ ਇਤਨੀਆਂ ਕਿਸਮਾਂ। ਫਿਰ ਆ ਜਾਏਗਾ ਰਾਮ ਕੱਲੀ ਦਖਨੀ ਮੱਲਾ ਪਹਿਲਾ। ਇਹ ਰਾਮ ਕੱਲੀ ਉਹ ਗਾਇਨ ਕਰਨੀ ਹੈ ਜੋ ਦਕਸ਼ਣ ਦੇ ਚ, ਕਰਨਾਟਕ, ਤਮਿਲ ਦੇ ਚ ਗਾਇਨ ਆਉਂਦੀ ਹੈ, ਕੇਰਲਾ ਦੇ ਚ ਗਾਇਨ। ਗੌੜੀ ਪੂਰਬੀ ਮੱਲਾ ਪੰਜਵਾਂ, ਇਹ ਗੌੜੀ ਉਹ ਗਾਇਨ ਕਰੋ ਜਿਹੜੀ ਬੰਗਾਲ ਦੇ ਚ ਆਉਂਦੀ ਹੈ, ਬਿਹਾਰ ਦੇ ਚ ਆਉਂਦੀ ਹੈ, ਆਸਾਮ ਦੇ ਚ ਆਉਂਦੀ। ਸੰਗੀਤ ਦੇ ਪੱਖੋਂ, ਰਾਗ ਦੇ ਪੱਖੋਂ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਅਦੁੱਤੀ ਖਜ਼ਾਨਾ ਹੈ ਗੀਤ ਸੰਗੀਤ ਦਾ, ਕਲਾ ਦਾ, ਪਰਮਾਤਮਾ ਦੇ ਗਿਆਨ ਦਾ ਤੇ ਭੰਡਾਰ ਹੈ, ਪਰ ਵਿਗਿਆਨ ਵੀ ਹੈ, ਸਾਇੰਸ ਵੀ ਹੈ। ਔਰ ਐਸੀ ਵਿਗਿਆਨ ਦੀ ਵਿਚਾਰਧਾਰਾ ਨਹੀਂ ਕਿ ਕੱਲ ਕੋਈ ਹੋਰ ਵਿਗਿਆਨਕ ਉਸ ਨੂੰ ਰੱਦ ਕਰ ਦੇਵੇ। ਆਪ ਦੀ ਗਿਆਤ ਲਈ ਅਰਜ਼ ਕਰਾਂ, ਵਿਗਿਆਨ ਸੰਬੰਧੀ ਪੁਰਾਣਾਂ ਦੇ ਚ ਵੀ ਗੱਲਾਂ ਹਨ, ਗੁਸਤਾਖੀ ਮਾਫ, ਕੁਰਾਨ ਦੇ ਚ ਵੀ ਹਨ, ਬਾਈਬਲ ਦੇ ਚ ਵੀ ਹੈਗੀਆਂ ਨੇ। ਅੱਜ ਸਮੇਂ ਦੀ ਕਸੌਟੀ, ਅੱਜ ਦਾ ਵਿਗਿਆਨ ਉਹਨੂੰ ਤਸਲੀਮ ਨਹੀਂ ਕਰਦਾ, ਨਹੀਂ ਮੰਨਦਾ। ਜੈਸੇ ਬਾਈਬਲ ਕਹਿੰਦੀ ਹੈ ਇਸ ਜ਼ਮੀਨ ਨੂੰ ਬਣਿਆ ਸਿਰਫ ਚਾਰ ਹਜ਼ਾਰ ਸਾਲ ਹੋਏ ਨੇ, ਜਦੋਂ ਚਲੋ ਗੱਲ ਆਖੀ ਗਈ ਹੈ ਦੋ ਹਜ਼ਾਰ ਸਾਲ ਉਹ ਵੀ ਜੋੜ ਲਈਏ, ਸਿਰਫ ਛੇ ਹਜ਼ਾਰ ਸਾਲ, ਇਹ ਤੇ ਕੁਝ ਵੀ ਨਹੀਂ। ਕਰੋੜਾਂ ਅਰਬਾਂ ਸਾਲਾਂ ਦੇ ਸਬੂਤ ਮੌਜੂਦ ਨੇ। ਜ਼ਮੀਨ ਚਪਟੀ ਹੈ, ਅੱਜ ਬੱਚਾ ਬੱਚਾ ਪੜ੍ਹ ਰਿਹਾ ਹੈ, ਗੋਲ ਹੈ। ਬਾਈਬਲ ਕਹਿੰਦੀ ਜ਼ਮੀਨ ਸਾਕਨ ਹੈ, ਰੁਕੀ ਹੋਈ ਹੈ, ਅੱਜ ਬੱਚਾ ਬੱਚਾ ਪੜ੍ਹ ਰਿਹਾ ਤੇ ਘੁੰਮ ਰਹੀ ਹੈ, ਘੁੰਮ ਰਹੀ ਹੈ। ਸਭ ਤੋਂ ਪਹਿਲੇ ਗਲੇਲੀਓ ਨੇ ਜਦ ਐਸਾ ਆਖਿਆ ਜ਼ਮੀਨ ਘੁੰਮ ਰਹੀ ਹੈ ਔਰ ਜ਼ਮੀਨ ਗੋਲ ਹੈ, ਵਿਚਾਰੇ ਨੂੰ ਪਕੜ ਕੇ ਜੇਲ੍ਹ ਦੇ ਚ ਪਾ ਦਿੱਤਾ ਗਿਆ।
ਆਖਿਆ ਗਿਆ ਤੇਰੇ ਬੋਲ ਬਾਈਬਲ ਤੇ ਪੂਰੇ ਨਹੀਂ ਉਤਰਦੇ। ਉਹ ਵਿਚਾਰਾ ਤਰਲੇ ਲੈਂਦਾ ਰਿਹਾ, ਮੇਰੇ ਬੋਲ ਸਚਾਈ ਤੇ ਪੂਰੇ ਉਤਰਦੇ ਨੇ, ਮੈਂ ਜੋ ਕੁਝ ਕਹਿ ਰਿਹਾ ਸੱਚ ਹੈ। ਮੈਂ ਜੋ ਦੂਰਬੀਨ ਬਣਾ ਬਣਾਈ ਹੈ, ਇਹ ਮੀਨਾਰ ਦੇ ਤੇ ਚੜ੍ਹ ਕੇ ਜ਼ਰਾ ਦੇਖੋ, ਇਸ ਦਾ ਅਧਿਐਨ ਕਰੋ, ਤੁਹਾਨੂੰ ਆਪੇ ਪਤਾ ਚੱਲੇਗਾ ਜ਼ਮੀਨ ਗੋਲ ਹੈ। ਉਸ ਵਿਚਾਰੇ ਦੀ ਮਿਹਨਤ ਨਾਲ ਬਣਾਈ ਹੋਈ ਦੂਰਬੀਨ ਵੀ ਤੋੜ ਦਿੱਤੀ ਗਈ ਔਰ ਉਹਨੂੰ ਆਖਿਆ ਗਿਆ ਤੂੰ ਆਪਣੇ ਸ਼ਬਦ ਵਾਪਸ ਲੈ, ਨਹੀਂ ਤੇ ਸਜ਼ਾਏ ਮੌਤ। ਉਸ ਵਕਤ ਮਜਬੂਰੀ ਵਿੱਚ ਉਹਨੇ ਆਪਣੇ ਸ਼ਬਦ ਵਾਪਸ ਲਏ। ਕਹਿੰਦਾ ਤੁਸੀਂ ਮੈਨੂੰ ਸਜ਼ਾਏ ਮੌਤ ਦੇਣੀ ਹੈ ਤੇ ਮੈਂ ਅਜੇ ਹੋਰ ਬਹੁਤ ਕੁਝ ਖੋਜ ਕਰਨੀ ਹੈ, ਜਗਤ ਨੂੰ ਦੱਸਣਾ ਹੈ, ਮੇਰੀ ਖੋਜ ਅਧੂਰੀ ਰਹਿ ਜਾਏਗੀ। ਚਲੋ ਤੁਹਾਡੇ ਕਹਿਣੇ ਤੇ ਮੈਂ ਬੋਲ ਆਪਣੇ ਵਾਪਸ ਲੈਣਾ, ਸਚਾਈ ਵਾਪਸ ਨਹੀਂ ਹੋਵੇਗੀ। ਅੱਜ ਬੱਚਾ ਬੱਚਾ ਪੜ੍ਹ ਰਿਹਾ, ਅੱਜ ਗਲੇਲੋ ਸੱਚ ਸਾਬਤ ਹੋ ਰਿਹਾ, ਜ਼ਮੀਨ ਤੇ ਗੋਲ ਹੈ, ਘੁੰਮ ਰਹੀ ਹੈ। ਇੰਨਾ ਨੁਕਤਾ ਮੈਂ ਇਸ ਵਾਸਤੇ ਬਿਆਨ ਕੀਤਾ ਹੈ, ਵਿਗਿਆਨ ਸੰਬੰਧੀ ਵਿਚਾਰਾਂ ਬੇਸ਼ਤਰ ਧਰਮ ਗ੍ਰੰਥਾਂ ਵਿੱਚ ਹੈਗੀਆਂ ਨੇ। ਅਜੋਕਾ ਵਿਗਿਆਨ ਅੱਜ ਦਾ ਸਮਾਂ ਉਹਨੂੰ ਰੱਦ ਕਰਦਾ ਹੈ। ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਪ੍ਰਕਿਰਤੀ ਦੇ ਸੰਬੰਧ ਵਿੱਚ, ਸੰਸਾਰ ਦੇ ਸੰਬੰਧ ਵਿੱਚ, ਪਦਾਰਥ ਦੇ ਸੰਬੰਧ ਵਿੱਚ, ਵਿਗਿਆਨ ਦੇ ਸੰਬੰਧ ਵਿੱਚ ਜਿਹੜੀ ਗੱਲ ਆਖੀ ਹੈ ਗੁਰੂ ਨਾਨਕ ਨੇ, ਸਮੇਂ ਦੀ ਕਸੌਟੀ ਤੇ ਵੀ ਪੂਰੀ ਉਤਰਦੀ ਹੈ, ਵਿਗਿਆਨ ਦੀ ਕਸੌਟੀ ਤੇ ਵੀ ਪੂਰੀ ਉਤਰਦੀ ਹੈ। ਕੋਈ ਵਿਗਿਆਨਕ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਬੋਲ ਨੂੰ ਗਲਤ ਨਹੀਂ ਸਾਬਤ ਕਰ ਸਕਿਆ। ਇਹ ਮੈਂ ਜਜ਼ਬੇ ਦੇ ਤਹਿਤ ਨਹੀਂ ਕਰਿਆ ਕਿ ਸਚਾਈ ਤੁਹਾਡੇ ਸਾਹਮਣੇ ਰੱਖ ਦਿਆਂ। ਮਹਾਰਾਜ ਕਹਿੰਦੇ ਧੁੰਦ ਹੀ ਧੁੰਦ ਸੀ, ਤੇ ਜੋ ਕੁਛ ਮੈਂ ਕਹਿ ਰਿਹਾ ਅਜੋਕੀ ਸਾਇੰਸ ਇਹੀ ਕਹਿ ਰਹੀ ਹੈ। ਧੁੰਦ ਕਿਤਨੇ ਸਮੇਂ ਤੱਕ ਸੀ? ਮਹਾਰਾਜ ਕਹਿੰਦੇ ਸਮਾਂ ਹੈ ਹੀ ਨਹੀਂ ਸੀ ਤਾਂ ਕਿਸ ਤਰ੍ਹਾਂ ਨਾਪੀਏ? ਸਮਾਂ ਹੀ ਨਹੀਂ ਸੀ। ਸਮੇਂ ਨੂੰ ਕਿਵੇਂ ਨਾਪੋਗੇ? ਦਿਨ ਕਰਕੇ, ਰਾਤ ਕਰਕੇ? ਮਹਾਰਾਜ ਕਹਿੰਦੇ ਦਿਨ ਰਾਤ ਹੀ ਨਹੀਂ ਸੀ। ਧਿਆਨ ਨਾਲ ਸੁਣਨਾ। ਅਰਬਦ ਨਰਬਦ ਧੁੰਦੂਕਾਰਾ, ਧਰਨ ਨਾ ਗਗਨਾ ਹੁਕਮ ਅਪਾਰਾ, ਨਾ ਦਿਨ ਰੈਨ ਚੰਦ ਨਾ ਸੂਰਜ, ਸੁਨੈ ਸੁਨ ਰਹਾਇਂਦਾ। ਸੁੰਨ ਸੀ, ਸਨਾਟਾ ਸੀ, ਧੁੰਦ ਸੀ, ਦਿਨ ਰਾਤ ਨਹੀਂ ਸੀ, ਸੂਰਜ ਚੰਦ ਤਾਰੇ ਨਹੀਂ ਸਨ, ਸਮਾਂ ਨਹੀਂ ਸੀ, ਵਕਤ ਨਹੀਂ ਸੀ, ਜ਼ਮੀਨ ਨਹੀਂ ਸੀ, ਆਸਮਾਨ ਨਹੀਂ ਸੀ। ਨਾ ਦਿਨ ਰੈਨ ਚੰਦ ਨਾ ਸੂਰਜ, ਸੁੰਨੇ ਸੁੰਨ ਰਹਾਇਂਦਾ। ਮੈਂ ਫਿਰ ਅਰਜ਼ ਕਰਾਂ, ਇਹ ਧੁੰਦ ਕਿੰਨੇ ਚਿਰ ਤੱਕ ਰਹੀ? ਮਹਾਰਾਜ ਕਹਿੰਦੇ ਸਮੇਂ ਨੂੰ ਨਾਪਣ ਦਾ ਕੋਈ ਵਸੀਲਾ ਹੀ ਨਹੀਂ ਸੀ, ਵਸੀਲਾ ਹੀ ਨਹੀਂ ਸੀ। ਦਿਨ ਨੂੰ ਧੁੱਪ ਛਾਂ ਕਰਕੇ ਅਸੀਂ ਨਾਪਦੇ ਹਾਂ, ਪੁਰਾਣਾ ਨਾਪਣ ਦਾ ਢੰਗ। ਹੁਣ ਦਿਨ ਦਾ ਪਹਿਲਾ ਪਹਿਰ ਹੋ ਗਿਆ, ਦੂਜਾ ਹੋ ਗਿਆ, ਤੀਜਾ ਹੋ ਗਿਆ, ਚੌਥਾ ਹੋ ਗਿਆ। ਰਾਤ ਨੂੰ ਸਪਤ ਰਿਸ਼ੀ ਸੱਤ ਤਾਰਿਆਂ ਦੇ ਹਿਸਾਬ ਨਾਲ ਪ੍ਰਾਚੀਨ ਲੋਕੀ ਰਾਤ ਨੂੰ ਨਾਪਦੇ ਸਨ। ਹੁਣ ਰਾਤ ਦਾ ਪਹਿਲਾ ਪਹਿਰ, ਦੂਜਾ ਪਹਿਰ, ਤੀਜਾ ਪਹਿਰ, ਹੁਣ ਪੋਹ ਫੁੱਟ ਗਈ ਹੈ ਚੌਥਾ ਪਹਿਰ। ਪਰ ਮਹਾਰਾਜ ਕਹਿੰਦੇ ਪੋਹ ਕੀ ਫੁੱਟਣੀ, ਤਾਰੇ ਹੀ ਨਹੀਂ ਸਨ, ਸੂਰਜ ਹੀ ਨਹੀਂ ਸੀ, ਚੰਦਰਮਾ ਹੀ ਨਹੀਂ ਸੀ, ਦਿਨ ਹੀ ਨਹੀਂ ਸੀ, ਰਾਤ ਵੀ ਨਹੀਂ ਸੀ, ਧਰਤੀ ਵੀ ਨਹੀਂ ਸੀ, ਗਗਨ ਮੰਡਲ ਵੀ ਨਹੀਂ।